P S E B joint forum Punjab ਦੇ ਸੱਦੇ ਤੇ ਸੰਘਰਸ਼ ਕਮੇਟੀ P S P C L ਦੀ ਮੈਨੇਜਮੈਂਟ ਖਿਲਾਫ ਬਿਜਲੀ ਕਰਮਚਾਰੀਆਂ ਵੱਲੋਂ ਆਪਣੀਆਂ ਮੰਗਾਂ ਨੂੰ ਲੈ ਕੇ ਧੂਰੀ ਬਿਜਲੀ ਦਫ਼ਤਰ ਗੇਟ ਦੇ ਅੱਗੇ ਬੈਠ ਕੇ ਰੋਸ ਪ੍ਰਦਰਸ਼ਨ ਕੀਤਾ ਅਤੇ ਸਰਕਾਰ ਖਿਲਾਫ ਜੰਮ ਕੇ ਨਾਅਰੇਬਾਜ਼ੀ ਕੀਤੀ ਗਈ। ਇਸ ਮੌਕੇ ਤੇ ਬਿਜਲੀ ਕਰਮਚਾਰੀਆਂ ਨੇ ਮੀਡੀਆ ਨਾਲ ਗੱਲਬਾਤ ਕਰਦਿਆਂ ਕਿਹਾ ਕਿ ਬਿਜਲੀ ਕਰਮਚਾਰੀਆਂ ਵੱਲੋਂ ਪਿਛਲੇ ਲੰਮੇ ਸਮੇਂ ਤੋਂ ਆਪਣੀਆਂ ਮੰਗਾਂ ਲਈ ਸੰਘਰਸ਼ ਕੀਤਾ ਜਾ ਰਿਹਾ ਹੈ, ਪਰ ਸਰਕਾਰ ਦੇ ਕੰਨਾਂ ਤੇ ਜੂੰ ਤੱਕ ਨਹੀਂ ਸਰਕਦੀ। ਉਹਨਾਂ ਹੋਰ ਕੀ ਕਿਹਾ, ਆਓ ਸੁਣਦੇ ਹਾਂ।
ਮਾਮਲਾ ਤਾਂ ਜੀ ਬਹੁਤ ਜ਼ਿਆਦਾ ਮੰਗਾਂ ਨੇ ਜਿਹੜੀਆਂ ਆਪਣੀਆਂ ਮੁਲਾਜ਼ਮ ਜਥੇਬੰਦੀ ਦੀਆਂ, ਬਹੁਤ ਹੀ ਜਾਇਜ਼ ਮੰਗਾਂ ਨੇ, ਜਿਹਨੂੰ ਕਿ ਬਿਜਲੀ ਮੰਤਰੀ ਸਾਹਿਬ ਆਪਣੇ ਬਿਜਲੀ ਮੰਤਰੀ ਜੀ ਨਾਲ, ਮੁੱਖ ਪ- ਪੰਜਾਬ ਸਰਕਾਰ ਨਾਲ ਤੇ ਮੈਨੇਜਮੈਂਟ ਨਾਲ ਕਿੰਨੀ ਵਾਰੀ ਮੀਟਿੰਗਾਂ ਲੈਣ ਤੋਂ ਉਪਰੰਤ ਪੰਜ ਛੇ ਵਾਰੀ ਸਰਕਾਰ ਇਹ ਭੱਜ ਚੁੱਕੀ ਹੈ, ਨਾ ਕਿ ਮੀਟਿੰਗ ਕਰ ਰਹੀ ਹੈ। ਹਰ ਟਾਈਮ ਮੁਲਤਵੀ ਮੁਲਤਵੀ ਚੱਲ ਰਿਹਾ। ਮੇਨ ਮੰਗ ਜਿਹੜੀ ਹੈਗੀ ਹੈ, ਜਿਹੜੇ ਸਾਡੇ ਬਿਜਲੀ ਕਾਮੇ ਆਪਣੇ ਕਿਤੇ ਪੋਲ ਦੇ ਉੱਤੇ ਕਰੰਟ ਲੱਗ ਕੇ ਸ਼ਹੀਦ ਹੋ ਗਏ, ਉਹਨਾਂ ਨੂੰ ਸ਼ਹੀਦ ਦਾ ਦਰਜਾ ਦਿਵਾਉਣਾ ਤੇ ਉਹਦੇ ਪਰਿਵਾਰ ਨੂੰ ਇੱਕ ਕਰੋੜ ਦਾ ਮੁਆਵਜ਼ਾ ਜਿਹੜਾ ਕਿ ਪੰਜਾਬ ਸਰਕਾਰ ਜਾਰੀ ਕਰੇ। ਤੇ ਹੋਰ ਮੰਗਾਂ ਜਿਵੇਂ ਕਿ ਸਾਡੇ ਆਰਟੀਐਮ ਤੋਂ ਓਸੀ ਤਰੱਕੀ ਤੋਂ ਗਏ ਨੇ, ਉਹਨਾਂ ਨੂੰ ਪੇਮੈਂਟ ਦੀਆਂ ਜਿਹੜੇ ਤਰੁੱਟੀਆਂ ਨੇ, ਉਹਨਾਂ ਨੂੰ ਤਨਖਾਹਾਂ ਬਹੁਤ ਹੀ ਨਿਗੁਣੀਆਂ ਤਨਖਾਹਾਂ ਮਿਲ ਰਹੀਆਂ ਨੇ। ਇੱਕ ਬੰਦਾ ਤਾਂ ਪੰਤਾਲੀ ਹਜ਼ਾਰ ਤਨਖਾਹ ਲੈ ਰਿਹਾ, ਇੱਕ ਬੰਦਾ ਪੱਚੀ ਹਜ਼ਾਰ ਤੇ ਕੰਮ ਕਰ ਰਿਹਾ, ਸੇਮ ਕੇਡਰ ਹੈ। ਤਾਂ ਇਹ ਚੀਜ਼ਾਂ ਜਿਹੜੀਆਂ ਕਿ ਹੋਰ ਲਾਈਨਮੈਨ ਤੋਂ ਏਐਲਐਮ ਤੋਂ ਲਾਈਨਮੈਨ, ਲਾਈਨਮੈਨ ਤੋਂ ਜੇਈ, ਸਾਡਾ ਦੋ ਸੌ ਪਚਾਨਵੇਂ ਬਟਾ ਉੱਨੀ ਦੇ ਸਾਥੀ ਨੇ ਜਿਹੜੇ ਜਿਹੜੇ ਕਿ ਚੌਦਾਂ ਸੌ ਪੈਂਡਿੰਗ ਰਹਿ ਗਿਆ, ਉਹਨੂੰ ਤਿੰਨ ਤਿੰਨ ਸਾਲ, ਚਾਰ ਚਾਰ ਸਾਲ ਤੋਂ ਵੀ ਵੱਧ ਸਮਾਂ ਹੋ ਗਿਆ, ਉਹਨਾਂ ਨੂੰ ਪ੍ਰੋਪਰ ਦਸ ਹਜ਼ਾਰ ਤਨਖਾਹ ਦੀ ਕੰਮ ਕਰ ਰਹੇ ਨੇ। ਤੇ ਸਾਡੇ ਕੰਟਰੈਕਟ ਵਰਕਰ ਨੇ ਜਿਹੜੇ ਡੀਸੀ ਰੇਟ ਤੇ ਨੇ, ਆਪਣੇ ਮੀਟਰ ਰੀਡਰ, ਬੀਡੀ ਤੇ ਕੈਸ਼ੀਅਰ, ਉਹਨਾਂ ਨੂੰ ਸਰਕਾਰ ਪਿਛਲੇ ਪੰਦਰਾਂ ਸੋਲਾਂ ਸਾਲ ਦੇ ਉਹ ਕੰਟਰੈਕਟ ਤੇ ਚੱਲ ਰਹੇ ਨੇ, ਉਹਨਾਂ ਨੂੰ ਰੈਗੂਲਰ ਨਹੀਂ ਕਰ ਰਹੀ। ਕਿਸੇ ਵੀ ਕੰਮ ਤੇ ਸਰਕਾਰ ਨਹੀਂ ਖੜ ਰਹੀ ਜਦੋਂ ਦੀ ਵੀ ਆਈ ਹੈ। ਇਹ ਸਾਰੀਆਂ ਮੰਗਾਂ ਕਰਕੇ ਸਾਰਾ ਇਹ ਸਮੂਹਿਕ ਛੁੱਟੀ ਤੇ ਅਸੀਂ ਤਿੰਨ ਦਿਨ, ਜੇ ਇਹ ਸਮੂਹਿਕ ਛੁੱਟੀ ਸਾਨੂੰ ਵਧਾਉਣੀ ਪਈ, ਉੱਤੋਂ ਜੋ ਵੀ ਕਾਲ ਹੋਊਗੀ, ਅਸੀਂ ਪਿੱਛੇ ਨਹੀਂ ਹਟਾਂਗੇ, ਚਾਹੇ ਇਹ ਮਹੀਨੇ ਦੀ ਹੋਵੇ। ਜੇ ਕੋਈ ਹੋਰ ਤਿੱਖਾ ਸੰਘਰਸ਼ ਕਰਨਾ ਪਿਆ ਤਾਂ ਅਸੀਂ ਉਸ ਚੀਜ਼ ਤੇ ਵੀ ਨਾਲ ਖੜਾਂਗੇ।
ਬਿਜਲੀ ਬੋਰਡ ਦੇ ਜਿਹੜਾ ਸਾਡਾ ਸਾਡੇ ਨਾਲ ਧੱਕਾ, ਸਾਡੀਆਂ ਮੰਗਾਂ ਨਹੀਂ ਆ, ਜਿਵੇਂ ਕਿ ਸਾਡੇ ਮੰਗਾਂ ਪਿਛਲੀਆਂ ਕੱਚੇ ਮੁਲਾਜ਼ਮ ਪੱਕੇ ਕਰਨਾ, ਸੀ ਆਰ ਏ ਦੋ ਸੌ ਪਚਾਨਵੇਂ ਬਟਾ ਉੱਨੀ ਦੇ ਸੰਬੰਧ ਦੇ ਵਿੱਚ ਨਹੀਂ ਆ, ਆਰ ਟੀ ਐਮ ਤੋਂ ਏ ਐਸ ਐਸ ਏ ਬਣਾਉਣਾ, ਏ ਐਸ ਐਸ ਏ ਦੀਆਂ ਤਨਖਾਹਾਂ ਦਾ ਮਸਲਾ ਹੈਗਾ ਤੇ ਸਾਡੇ ਲਾਈਨਮੈਨ ਨੇ ਜਿਹੜੇ ਉਹਨਾਂ ਨਾਲ ਧੱਕਾ ਹੋ ਰਿਹਾ ਹੈਗਾ, ਜਾਂ ਜਿਹੜੀ ਸਾਡੇ ਪਰਚੇ ਦਰਜ ਕਰ ਦਿੰਦੇ ਹੈਗੇ ਅਚਨਚੇਤ ਡਿਊਟੀ ਤੇ ਕੋਈ ਹੋਰ ਹੁੰਦਾ ਪਰਚਾ ਕਿਸ ਇਹ ਦੱਸੇ ਪਰਚਾ ਪਾ ਦਿੰਦੇ ਆ। ਇਹਨਾਂ ਮਸਲਿਆਂ ਤੇ, ਡੀਏ ਦੀਆਂ ਕਿਸ਼ਤਾਂ ਦੇ ਵਿੱਚ ਮਸਲਿਆਂ ਤੇ ਸਾਡੇ ਲਈ ਅੱਜ ਪੰਜਾਬ ਸਰਕਾਰ ਨਾਲ ਸਾਡੇ ਸਿੱਧਾ ਸਮੂਹ ਛੁੱਟੀ ਤੇ ਬੈਠੇ ਹੈਗੇ ਸੀ ਤੇ।
ਸਾਡੀਆਂ ਜੋ ਮੁੱਖ ਮੰਗਾਂ ਨੇ ਜੀ, ਉਹ ਕੁਛ ਤਾਂ ਇਸ ਟਾਈਮ ਸਾਰੀਆਂ ਜਿੰਨੀਆਂ ਜਥੇਬੰਦੀਆਂ ਨੇ, ਅਸੀਂ ਜੁਆਇੰਟ ਦੇ ਜੁਆਇੰਟ ਦੇ ਥੱਲੇ ਤੇ ਜਿੰਨੀਆਂ ਸਾਡੀਆਂ ਸਮੂਹਕ ਬਿਜਲੀ ਬੋਰਡ ਦੀਆਂ ਜਥੇਬੰਦੀਆਂ ਨੇ, ਉਹਨਾਂ ਦੇ ਨੇਤਰਤਵ ਦੇ ਵਿੱਚ ਅਸੀਂ ਜਿਹੜਾ ਇਹ ਸਮੂਹਕ ਛੁੱਟੀ ਭਰ ਰਹੇ ਹਾਂ। ਸਾਡੀਆਂ ਜਿਹੜੀਆਂ ਮੇਨ ਮੰਗਾਂ ਨੇ ਵੀ ਜਿਹੜੇ ਸਾਡੇ ਜਿੰਨੇ ਆਰਟੀਐਮ ਤੋਂ ਐਸਐਸਏ ਬਣਦੇ ਨੇ ਜਾਂ ਉਹਨੇ ਉਹਨਾਂ ਦੇ ਜਿੰਨੀਆਂ ਕੇਡਰ ਵਾਈਜ਼ ਮੰਗਾਂ ਨੇ, ਉਹ ਪੂਰੀਆਂ ਨਹੀਂ ਕੀਤੀਆਂ ਜਾ ਰਹੀਆਂ। ਜਿੰਨੇ ਸਾਡੇ ਪੁਰਾਣੇ ਕੰਟਰੈਕਟ ਨੇ, ਉਹ ਕੰਟਰੈਕਟ ਨੂੰ ਰੈਗੂਲਰ ਨਹੀਂ ਕੀਤਾ ਜਾ ਰਿਹਾ।
ਅਗਲਾ ਸੰਘਰਸ਼ ਕੀ ਹੋਏਗਾ ਤੁਹਾਡਾ?
ਸਾਡਾ ਅਗਲਾ ਸੰਘਰਸ਼ ਹੋਏਗਾ ਵੀ ਜੇ ਸਾਡੀਆਂ ਮੰਗਾਂ ਨਾ ਮੰਨੀਆਂ ਗਈਆਂ ਤਾਂ ਇਸ ਸੰਘਰਸ਼ ਨੂੰ ਹੋਰ ਤਿੱਖਾ ਕੀਤਾ ਜਾਵੇਗਾ।